ਗੰਗਾ ਦੇ ਕੰਢੇ ਤੇ ਖਲੋ ਕੇ ਭਗਤ ਮਾਰਦਾ ਹਾਕਾਂ, ਜਦ ਤਾਰਾਂ ਖੜਕ ਗਈਆਂ, ਸੁਣ ਲਈ ਗੱਲ ਭਗਤ ਦਿਆਂ ਸਾਕਾਂ। ਤੂੰ ਭੇਟ ਲਿਆਇਆ ਹੈ, ਤੂੰ ਭੇਟ ਲਿਆਇਆ ਹੈ, ਜਾਪੇ ਥੱਕਿਆ ਟੁੱਟਿਆ ਰਾਹੀ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਕਾਸੀ ਵਿੱਚ ਵਸਦਾ ਓ, ਗਣਦਾ ਰਹਿੰਦਾ ਟੂਟੇ ਛੀਤਰ। ਸੂਦਰ ਨਾ ਸਮਝ ਲਵੀਂ, ਉਹ ਹੈ ਅਸਲ ਖੁਦਾ ਦਾ ਮਿੱਤਰ। ਤੋਰੇ ਘਰ ਪੁੱਜਣ ਦਾ, ਉਹਦੇ ਘਰੇ ਪੁੱਜਣ ਦਾ ਕਰਦੇ ਜੋ ਫਿਰਦੇ ਜਸ ਰਾਹੀ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਅੱਡ ਕਰਦਿਆਂ ਘਰਦਿਆਂ ਨੇ, ਫਿਰ ਵੀ ਕਾਰ ਧਰਮ ਦੀ ਕਰਦਾ। ਜੋ ਦਿਲ ਦਾ ਸੱਚਾ ਏ, ਰਹਿੰਦੀ ਦੁਨੀਆ ਤੱਕ ਨਾ ਮਰਦਾ। ਦੁਨੀਆ ਬੁੱਝ ਲੈਂਦੀ ਹੈ, ਦੁਨੀਆ ਬੁੱਝ ਲੈਂਦੀ ਹੈ, ਗੁੱਝੀ ਰਹੇ ਨਾ ਗੌਣ ਛਿਪਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਉਹ ਜੁੱਤੀਆਂ ਗੰਢ ਰਿਹਾ, ਤੇਰੇ ਭਾਣੇ ਉਹ ਕੋਈ ਟੀਰਾ। ਉਹ ਮੁੱਲੀ ਕੀਮਤ ਦਾ, ਲਾਲੋਂ ਮਹਿੰਗਾ ਉਹਦਾ ਤਸੀਰਾ। ਉਹ ਹਰ ਕਾਰਜ ਕਰਦਾ ਹੈ, ਉਹ ਹਰ ਕਾਰਜ ਕਰਦਾ ਹੈ, ਸਭ ਦੀ ਭਗਤਾਂ ਦੀ ਰਸਵਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।
ਸੱਚੇ ਦਿਲ ਵਿਰਲੇ ਨੇ, ਭਾਵੇਂ ਦੁਨੀਆ ਫਿਰੇ ਬਥੇਰੀ। ਲਿਆ ਭੇਟ ਕਬੂਲਾਂ ਮੈਂ, ਛੇਤੀ ਕਰ ਨਾ ਲਾਵੀਂ ਦੇਰੀ। ਝੂਠੇ ਨੂੰ ਨੇਰ ਦਿਸੇ, ਝੂਠੇ ਨੂੰ ਨੇਰ ਦਿਸੇ, ਦਿਸਦੀ ਸੱਚੇ ਨੂੰ ਰਸਨਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਗੰਗਾ ਦੇ ਪਾਣੀ ਚੋਂ ਨਿਕਲੀ ਬਾਂਹ ਇੱਕ ਚੂੜੇ ਵਾਲੀ, ਕਰ ਰਹੀ ਇਸ਼ਾਰੇ ਸੀ ਉਸਦੇ ਬੋਲਾਂ ਦੇ ਵਿਚਕਾਰੀ। ਜੋ ਮਨ ਨੂੰ ਮਾਰ ਲਵੇ, ਜੋ ਮਨ ਨੂੰ ਮਾਰ ਲਵੇ, ਉਸਦੀ ਸਾਰ ਕਰੇ ਅਗਵਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਉਸ ਨਿਰਪਲ ਨਿਰਮਲ ਪਾਣੀ ਤੇ ਭਾਵੇਂ ਫੁੱਲ ਅਨੇਕਾਂ ਤਰਦੇ, ਹਰ ਦਿਲ ਦੀ ਪੂਜਾ ਲਈ ਬੰਦੇ ਰਹਿਣ ਹਜ਼ਾਰਾਂ ਮਰਦੇ। ਇੱਕ ਦਿਲ ਦੇ ਪਿਆਰ ਪਿੱਛੇ, ਇੱਕ ਦਿਲ ਦੇ ਪਿਆਰ ਪਿੱਛੇ ਤਾਈਓ ਪੁੱਠੀ ਖੱਲ ਲੁਹਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਹੁਣ ਭਗਤ ਸੋਚਦਾ ਸੀ, ਖਬਰੇ ਰੱਬ ਸੁਦਰ ਵਿੱਚ ਵਸਦਾ, ਸਾਡੇ ਵਿੱਚ ਖਾਮੀ ਹੋਊ, ਸਾਡੇ ਨਾਲ ਕਦੇ ਨਹੀਂ ਹੱਸਦਾ। ਮੁੱਲ ਦਿਲ ਦਾ ਪੈਂਦਾ ਏ, ਮੁੱਲ ਦਿਲ ਦਾ ਪੈਂਦਾ ਏ, ਚੱਲਦੀ ਨਹੀਂ ਇੱਥੇ ਚਤਰਾਈ। ਲਿਆ ਭੇਟਾ ਭਗਤਾ ਵੇ, ਹਾਕਾਂ ਮਾਰੇ ਗੰਗਾ ਮਾਈ। ਲਿਆ ਧੇਲਾ ਦੇ ਕੇ ਤੇ ਭੇਟਾ ਮੈਥੋਂ ਵੀ ਲੈ ਜਾ, ਕਿਤੇ ਚਲਿਆ ਜਾਵੀਂ ਨਾ, ਖੜ ਜਾ ਝੱਟ ਈ ਦੋ ਪਲ ਬਹਿ ਜਾ। ਜੋਗੀ ਨੇ ਗੁਰਮੁਖ ਨੂੰ, ਜੋਗੀ ਨੇ ਗੁਰਮੁਖ ਨੂੰ ਸ਼ੌਕੀਆ ਚੂੜੀ ਕੱਢ ਵਿਖਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ। ਲਿਆ ਭੇਟਾ ਭਗਤਾ ਵੇ, ਵਾਜਾਂ ਮਾਰੇ ਗੰਗਾ ਮਾਈ।